ਅੱਜ ਕਿਸਾਨ ਜਥੇਬੰਦੀਆਂ ਜੁੜ ਰਹੀਆਂ ਨੇ ਜੀ Chandigarh ਦੇ ਵਿੱਚ, ਤੇ ਕੀ ਅਪਡੇਟ ਹੈ, ਕਿਸ ਤਰ੍ਹਾਂ ਦਾ ਉੱਥੇ ਮਾਹੌਲ ਬਣਨਾ ਹੈ, ਕੀ ਮੰਗਾਂ ਨੇ? harinder singh lakhowal ਹੋਰੀ ਸਾਡੇ ਨਾਲ ਜੁੜ ਗਏ। ਲੱਖੋਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸਾਰਿਆਂ ਦਾ।
ਲੱਖੋਵਾਲ ਸਾਹਿਬ, ਕੀ ਤਿਆਰੀਆਂ ਨੇ, ਕੀ ਵਿਉਂਤਬੰਦੀ ਹੈ ਅੱਜ ਦੇ ਸੈਕਟਰ 43 ਵਾਲੇ ਰੋਸ ਪ੍ਰਦਰਸ਼ਨ ਦੀ ਕਹਿ ਲਈਏ, ਧਰਨੇ ਦੀ ਕਹਿ ਲਈਏ?
ਅਸੀਂ ਜਿਹੜੀ ਪੰਜਵੀਂ ਵਰ੍ਹੇਗੰਢ ਜਿਹੜੀ ਸਾਡੀ ਅੰਦੋਲਨ ਦੀ 26 ਨਵੰਬਰ ਨੂੰ ਸ਼ੁਰੂ ਹੋਇਆ ਸੀ, ਉਹ ਅਸੀਂ ਮਨਾਉਣ ਜਾ ਰਹੇ ਹਾਂ।
ਜੀ।
ਉਹ ਅਸੀਂ SKM India ਦਾ ਸਾਡਾ ਫੈਸਲਾ ਵੀ ਅਸੀਂ ਵੱਖ-ਵੱਖ ਸਟੇਟਾਂ ਦੇ ਵਿੱਚ ਅਸੀਂ ਉਹ ਮਨਾਵਾਂਗੇ, ਉਹ ਆਪਦੇ ਢੰਗ ਦੇ ਨਾਲ ਮਨਾਉਣਗੀਆਂ।
ਹੂੰ ਜੀ।
ਅਸੀਂ ਜਿਹੜੀ SKM Punjab ਨੇ ਫੈਸਲਾ ਕੀਤਾ ਸੀ, ਅਸੀਂ ਰਾਜਧਾਨੀ Chandigarh ਦੇ ਵਿੱਚ ਮਨਾਉਣ ਦਾ ਫੈਸਲਾ ਲਿਆ ਗਿਆ ਸੀ।
ਹੂੰ
ਉਹਦੇ ਤਹਿਤ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਅਸੀਂ Chandigarh 'ਚ ਮਨਾਉਣੀ ਆ। ਪਹਿਲਾਂ ਅਸੀਂ 34 ਸੈਕਟਰ ਦੀ ਮੰਗ ਕੀਤੀ ਸੀ। ਜਦ ਅਸੀਂ 34 ਸੈਕਟਰ ਜਾ ਕੇ ਦੇਖਿਆ ਤਾਂ ਉੱਥੇ ਕੋਈ ਮੇਲੇ ਲੱਗੇ ਹੋਏ ਸੀ ਤੇ ਉੱਥੇ ਜਗ੍ਹਾ ਪੂਰੀ ਨਹੀਂ ਸੀ ਸਾਨੂੰ, ਜੋ ਜਿੰਨੇ ਸਾਡਾ ਇਕੱਠ ਹੋ ਜਾਣਾ।
ਹੂੰ
ਤਾਂ ਫਿਰ 43 ਦੇ ਵਿੱਚ ਅਸੀਂ ਜਿਹੜਾ ਦੁਸਹਿਰਾ ਗਰਾਊਂਡ ਆ, ਉਹ ਅਸੀਂ ਸਹਿਮਤੀ ਨਾਲ ਉਹ ਲੈ ਲਿਆ ਗਿਆ।
ਜੀ,
43 ਉੱਥੇ ਜਿਹੜੇ ਦੁਸਹਿਰੇ ਗਰਾਊਂਡ ਦੇ ਵਿੱਚ ਕੱਲ੍ਹ ਦੇ ਇੰਤਜ਼ਾਮ ਹੋ ਰਹੇ ਨੇ, ਸਟੇਜ ਲੱਗ ਰਹੀ ਆ, ਵਿਛਾਈਆਂ ਹੋ ਰਹੀਆਂ ਨੇ।
ਹੂੰ
ਉੱਥੇ ਅੱਜ ਅਸੀਂ 11 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ, ਸ਼ਾਮ ਦੇ 3 ਵਜੇ ਤੱਕ ਜਿਹੜੀ ਸਾਡੀ ਸਟੇਜ ਦੀ ਕਾਰਵਾਈ ਚੱਲੂਗੀ। SKM ਦੇ ਸਾਰੇ ਲੀਡਰ ਸਾਹਿਬਾਨ ਉੱਥੇ ਪਹੁੰਚਣਗੇ ਤੇ ਉੱਥੇ ਜਿਹੜੀਆਂ ਆਪਦੀਆਂ ਮੰਗਾਂ ਦੇ ਲਈ ਜਿਹੜਾ ਪ੍ਰਦਰਸ਼ਨ ਕਰਨਗੇ।
ਹੂੰ
ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ, ਜਿਵੇਂ ਬਿਜਲੀ ਸੋਧ ਬਿੱਲ,
ਜੀ, ਹਾਂਜੀ, ਹੂੰ
ਉਹ ਪਿਛਲੇ ਦਿਨੀ ਕੇਂਦਰ ਸਰਕਾਰ ਨੇ ਇਹਨਾਂ ਨੂੰ ਵੀ ਭੇਜਿਆ ਰਾਜ ਸਰਕਾਰਾਂ ਨੂੰ, ਪਰ ਅਜੇ ਤੱਕ ਰਾਜ ਸਰਕਾਰ ਨੇ ਪਹਿਲਾਂ 8-9 ਤਰੀਕ ਸੀ, ਉਹਦਾ ਕੋਈ ਜਵਾਬ ਨਹੀਂ ਦਿੱਤਾ, ਫਿਰ ਉਹ ਤੋਂ ਵਧਾ ਕੇ 30 ਹੋ ਗਈ। ਅਜੇ ਤੱਕ ਵੀ ਇਹਨਾਂ ਨੇ ਕੋਈ ਉਹਦਾ ਜਵਾਬ ਨਹੀਂ ਦਿੱਤਾ, ਕਿਉਂਕਿ ਇਹ ਬਹੁਤ ਮਾੜਾ ਬਿੱਲ ਹੈ, ਇਕੱਲੇ ਕਿਸਾਨਾਂ ਲਈ ਮਾਰੂ ਨਹੀਂ ਹੈਗਾ, ਇਹ ਆਮ ਲੋਕਾਂ ਦੇ, ਆਮ ਘਰਾਂ ਲਈ ਮਾੜਾ, ਕਿਉਂਕਿ ਜਿਹੜੀ ਇਹ ਬਿਜਲੀ ਬੋਰਡ ਜਿਹੜੇ ਸਾਰਾ ਕੁਝ ਇਹ ਪ੍ਰਾਈਵੇਟ ਨੂੰ ਦਿੱਤਾ ਜਾ ਰਿਹਾ, ਉਹਦੇ ਨਾਲ ਸਮਾਰਟ ਮੀਟਰ ਲੱਗ ਜਾਣਗੇ ਤੇ ਬਿੱਲ ਬੜੇ ਵੱਧ ਆਉਣਗੇ ਤੇ ਆਪਦੀ ਮਰਜ਼ੀ ਦਾ ਉਹ ਰੇਟ ਜਿਹੜਾ ਪ੍ਰਾਈਵੇਟ ਵਸੂਲੂਗਾ।
ਹੂੰ ਹੂੰ
ਬਹੁਤ ਹਜ਼ਾਰਾਂ ਲੋਕ ਜਿਹੜੇ ਨੇ ਨੌਕਰੀਆਂ ਤੋਂ ਵਾਂਝੇ ਹੋ ਜਾਣਗੇ। ਜਿਹੜੀਆਂ ਜ਼ਮੀਨਾਂ ਉਹ ਵੀ ਵੇਚਣ ਜਾ ਰਹੀ ਆ ਪੰਜਾਬ ਸਰਕਾਰ, ਕਿਤੇ ਵੇਚਣ ਜਾ ਰਹੀ ਆ, ਥਰਮਲ ਪਲਾਂਟ ਵੇਚਣ ਜਾ ਰਹੀ ਆ।
ਜੀ,
ਇੱਕ ਵੱਡਾ ਨੁਕਸਾਨ ਜਿਹੜਾ ਪੰਜਾਬ ਦਾ ਹੋ ਜਾਊਗਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਇੱਕ ਕਿਰਤ ਕਾਨੂੰਨ ਬਣਾਇਆ ਜਿਹੜਾ ਕਿਰਤੀਆਂ ਦੇ ਵੀ ਬੜਾ ਵੱਡਾ ਖਿਲਾਫ ਆ, ਉਹਦਾ ਵਿਰੋਧ ਕਰਾਂਗੇ।
ਹੂੰ
MSP ਦੀ ਮੰਗ ਆ ਜਿਹੜੀ ਸੈਂਟਰ ਸਰਕਾਰ ਦੀ ਸਾਡੀ ਪਿੱਛੇ ਛੱਡ ਕੇ ਆਏ ਸੀ, ਉਹ ਵੱਡੀ ਮੰਗ ਆ।
ਤੇ ਬੰਦੋਬਸਤ ਕਿਹੋ ਜਿਹੇ ਨੇ? ਜਿਸ ਤਰ੍ਹਾਂ ਦੇ ਨਾਲ ਇੱਕ ਵਾਹਨ ਆ ਕਿਸਾਨਾਂ ਦਾ, ਉਹ ਟਰੈਕਟਰ ਟਰਾਲੀ ਹੁੰਦਾ ਹੈ, ਪਰ ਜਿਹੜਾ ਸ਼ਹਿਰ ਆ Chandigarh, ਉਹਦੇ ਵਿੱਚ ਕਿਹੋ ਜਿਹੇ ਬੰਦੋਬਸਤ ਨੇ? ਕਿ ਕੋਈ ਵੱਖਰੀ ਪਾਰਕਿੰਗ ਦੀ ਵਿਵਸਥਾ ਕੀਤੀ ਗਈ ਹੈ ਜਾਂ ਤੁਸੀਂ ਕਿਤੇ ਵੱਖਰੀ ਥਾਂ ਦੇ ਉੱਤੇ ਟਰੈਕਟਰ ਟਰਾਲੀਆਂ ਖੜਾ ਕੇ ਅੱਗੇ ਪੈਦਲ ਜਾਣਾ ਹੈ?
ਨਹੀਂ, ਟਰੈਕਟਰ ਟਰਾਲੀਆਂ ਇਹਦੇ 'ਚ ਘੱਟ ਆਉਣਗੇ, ਕਿਉਂਕਿ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਆ।
ਹੂੰ
ਜੇ ਸਾਡਾ ਲੰਮਾ ਪ੍ਰੋਗਰਾਮ ਹੁੰਦਾ, ਕਿਉਂਕਿ ਉਹਦੇ 'ਚ ਫਿਰ ਰਹਿਣਾ ਹੁੰਦਾ, ਉਹ 'ਚ ਅਸੀਂ ਆਪਦਾ ਸਮਾਨ ਲੈ ਕੇ ਆਉਣਾ ਹੁੰਦਾ, ਉਹਦੇ 'ਚ ਟਰੈਕਟਰ ਟਰਾਲੀ ਆਉਣਗੇ।
ਹਾਂਜੀ,
ਇਹ 'ਚ ਤਾਂ ਥੋੜ੍ਹੀਆਂ ਟਰੈਕਟਰ ਟਰਾਲੀਆਂ ਆਉਣਗੇ, ਸਿਰਫ ਇਹ ਜਿਹੜਾ ਸਾਡਾ ਲੰਗਰ ਦਾ ਜਾਂ ਉਹ ਸਮਾਨ ਆ, ਜਿਹੜਾ ਪਾਰਟੀਆਂ ਨੇ ਲੰਗਰ ਲਾਉਣਾ, ਉਹ ਸਮਾਨ ਹੀ ਆਊਗਾ।
ਹੂੰ।